ਪੀ ਐਚ ਲੈਵਲ ਸੱਤ ਚਾਹੀਦਾ, ਆਪਣੇ ਕੋਲ ਅੱਠ ਵਧਿਆ ਹੋਇਆ ਪੀ ਐਚ ਲੈਵਲ। ਇਹਦਾ ਘਟਾਉਣ ਵਾਸਤੇ ਡਾਕਟਰ ਦਾ ਡਾਕਟਰ ਦਾ ਕਹਿੰਦੇ ਆ ਬਈ ਚਿੱਟੀ ਫਟਕੜੀ ਪਾਣੀ 'ਚ ਪਾਓ, ਜਾਂ ਤਾਂ ਇਹਦਾ ਉਹ ਹੱਲ ਆ, ਜਾਂ ਜਿਹੜੀ ਕਲੀ ਹੁੰਦੀ ਆ, ਮਤਲਬ ਉਹਨੂੰ ਫਿਰ ਬੁਝਾ ਕੇ, ਉਹਨੂੰ ਠੰਡੀ ਰੱਖ ਕੇ ਉਹਦਾ ਪਾਣੀ ਨੱਕੇ 'ਚ ਰੱਖ ਕੇ ਪਾਓ, ਇਹ ਗੱਲ ਕਰਦੇ ਆ। ਬਾਕੀ ਡਾਕਟਰਾਂ ਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਇਹਦਾ ਇਹਦੇ ਬਾਰੇ ਜਿੰਨੀ ਕੁ ਮੈਂ ਸਰਚ ਕੀਤੀ ਆ, ਉਹਦਾ ਜਾਂ ਕਲੀ ਦਾ ਪਾਣੀ, ਚੂਨਾ ਜਿਹੜਾ ਉਹਨੂੰ ਪਹਿਲਾਂ ਭਿਜਾਉਣਾ ਵਾ, ਭਿਜਾ ਕੇ ਜਦੋਂ ਪਾਣੀ ਨਿੱਤਰ ਗਿਆ, ਇੱਕ ਦਿਹਾੜੀ ਇੱਕ ਨਿੱਤਰ ਗਿਆ, ਉੱਤੋਂ ਨਿੱਤਰ ਗਿਆ ਪਾਣੀ ਉਹਦਾ, ਅਤੇ ਜਿਵੇਂ ਆਪਾਂ ਝੋਨੇ ਦਾ ਪਾਣੀ ਚੱਲਦਾ ਵਾ, ਚੱਲਦੇ ਪਾਣੀ 'ਚ ਮਤਲਬ ਛੱਡ ਦਿਓ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ। ਅਤੇ ਅਤੇ ਜਾਂ ਕਹਿੰਦੇ ਵੀ ਚਿੱਟੀ ਫਟਕੜੀ ਦੋ ਢਾਈ ਕਿੱਲੋ ਉਹ ਪਾਓ, ਪੀ ਐਚ ਲੈਵਲ ਵੀ ਤਾਂ ਪੀ ਐਚ ਲੈਵਲ ਸੱਤ ਚਾਹੀਦਾ ਮਿੱਟੀ ਦਾ ਕਹਿੰਦੇ। ਅਤੇ ਬਾਕੀ ਥੋੜ੍ਹੀ ਨੌਲੇਜ ਮੈਨੂੰ ਵੀ ਘੱਟ ਆ ਡਾਕਟਰ, ਬਾਕੀ ਡਾਕਟਰਾਂ ਨੂੰ ਇਹਦੇ ਬਾਰੇ ਪੁੱਛਦੇ ਹਾਂ ਘੱਟ ਦਾ ਕੀ ਹੱਲ ਆ ਅਤੇ ਵੱਧ ਦਾ ਕੀ ਹੱਲ ਆ। ਅੱਜ ਡਾਕਟਰਾਂ ਨੂੰ ਫੋਨ ਲਾਉਂਦੇ ਹਾਂ ਆਪਾਂ, ਦਿਖਾਵਾਂਗੇ ਉਹਨੂੰ, ਸਾਰਾ ਵੀਡੀਓ ਭੇਜਦੇ ਹਾਂ ਉਹਨਾਂ ਨੂੰ, ਡਾਕਟਰਾਂ ਨੂੰ ਵੀ ਇਹਦਾ ਕੀ ਵਧੇ ਦਾ ਕੀ ਹੱਲ ਆ ਅਤੇ ਘਟੇ ਦਾ ਕੀ ਹੱਲ ਆ। ਹਾਂਜੀ, ਬਲਾਕ ਹੈਦਰਾਬਾਦ ਬਲਾਕ ਕਾਲ ਕਰਾਂਗੇ ਤਾਂ ਮੈਡਮ ਨੂੰ ਪੁੱਛਦੇ ਹਾਂ।